ਇਹਨੂੰ ਜਿਹੜੇ ਕਹਿੰਦੇ ਸੀ ਕਬਾੜ ਚੱਲਣਾ ਨਹੀਂ।
ਹਾਂ, ਹੁਣ ਦੱਸੋ।
ਹੁਣ ਮਾੜਾ ਜਿਹਾ ਉਹਨਾਂ ਬਾਰੇ ਦੱਸ, ਇਹ ਉਹਨਾਂ ਦਾ ਬਣਿਆ ਕੀ ਹੋਊ?
ਯਾਰ ਜਦੋਂ
ਕਿੰਨਾ ਟਾਈਮ ਲੱਗ ਗਿਆ ਫਿਰ ਲੱਕੀ ਇੱਥੋਂ ਤੱਕ ਪਹੁੰਚਣ ਵਾਸਤੇ ਆ ਇਹਦੇ ਖਾਤਰ?
ਤਿੰਨ ਸਾਲ ਲੱਗ ਗਏ, ਵੇਖ ਲਾ।
ਤਿੰਨ ਸਾਲ ਲੱਗ ਗਏ, ਤਿੰਨ ਸਾਲ ਹੋ ਗਏ ਉਹਦੇ ਨੂੰ ਚਾਬੀਆਂ ਪਾਨਿਆਂ ਦੇ ਖੇੜੇ
ਮੈਂ ਕਈਆਂ ਦੇ ਮੂੰਹੋਂ ਸੁਣਿਆ ਸੀ ਬਾਈ, ਪੰਦਰਾਂ ਪੰਦਰਾਂ ਸਾਲ ਅਸੀਂ ਟਰਾਫੀ ਦਾ ਮੂੰਹ ਨਹੀਂ ਦੇਖਿਆ ਕਈਆਂ ਬੰਦਿਆਂ ਤੋਂ। ਮੈਂ ਵੀ ਕਹਿ ਬਾਈ, ਤਿੰਨ ਸਾਲ ਅਸੀਂ ਵੀ ਨਹੀਂ ਦੇਖਿਆ।
ਕਰਤਾ ਕਲੱਚ।
ਵਿੱਚੋਂ ਤੂੰ ਵੀਡੀਓ
ਅੱਧੀ ਤੂੰ ਤੂੰ ਐ ਉਹ ਕਰਦਾ ਹੈ।
ਕੀ ਹੁੰਦੇ ਆ?
ਉਹ ਪੰਪ ਪੰਪ ਲੈਂਦਾ ਇਹ।
ਪੰਪ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਬਲੌਗ ਆਪਾਂ ਮਿੱਤਰੋ ਰਸਤੇ ਦੇ ਵਿੱਚੋਂ ਸਟਾਰਟ ਕਰ ਲਿਆ, ਕਿਉਂਕਿ ਫਿਲਹਾਲ ਅੱਜ ਕੋਈ ਪ੍ਰੋਗਰਾਮ ਹੈ ਨਹੀਂ ਸੀ ਯਾਰ ਬਲੌਗ ਬਣਾਉਣ ਦਾ। ਹਕੀਕਤ ਹਕੀਕਤ ਸਾਂਝੀ ਕਰ ਰਹੇ ਆ ਇਹ, ਕਿਉਂਕਿ ਪਹਿਲਾਂ ਯਾਰ ਮੈਰਿਜ ਜੀ ਆ ਗਈ ਤੇ ਮਾਤਾ ਵਰਗੀਆਂ ਨਾਲ ਸ਼ਾਪਿੰਗ ਸ਼ੂਪਿੰਗ ਕਰਨ ਲੱਗੇ ਵੇ ਸੀਗੇ। ਤੇ ਹੁਣੀ ਹੁਣੇ ਮੈਨੂੰ ਫੋਨ ਆਇਆ ਬੰਦੇ ਦਾ, ਕਹਿੰਦਾ ਯਾਰ ਮੈਨੂੰ ਦਰਸ਼ਨ ਦੇ ਕੇ ਜਾਂ ਮਿਲ ਕੇ ਜਾ। ਤੇ ਉਹ ਪਰਸਨ ਵੀ ਹੈਗਾ ਦਰਸ਼ਨ ਵਾਲਾ ਮਿੱਤਰੋ, ਲੱਕੀ ਗੋਲਡ ਸਮਿਥ ਤੇ ਭਰਾ ਆਪਣਾ। ਤੇ ਰਾਤ ਕਹਿੰਦੇ ਬਹੁਤ ਅੱਗ ਲਾ ਕੇ ਆਏ ਆ ਚੋਬਰ, ਦੂਜਾ ਨਾਮ ਚੱਕ ਲਿਆ ਤੇ ਆਪਣੇ ਪਿੰਡ ਦੇ ਲਾਗੇ ਪਿੰਡ ਹੈਗਾ, ਉੱਥੇ ਉਹ ਆਏ ਵੇ ਆ। ਤੇ ਕਹਿੰਦੇ ਪਿੰਡ ਜਾਂਦੇ ਸੀ, ਸਾਡੇ ਕੋਲੋਂ ਜਾਂਦਾ ਜਾਂਦਾ ਹੋ ਕੇ ਜਾਈ। ਤੇ ਆਪਾਂ ਮਿੱਤਰੋ ਹੁਣ ਮਾਤਾ ਵਰਗਿਆਂ ਨਾਲ ਸ਼ਾਪਿੰਗ ਵਾਲਾ ਕੰਮ ਆ ਜਿਹੜਾ ਉਹ ਲਗਭਗ ਕੰਪਲੀਟ ਹੋ ਗਿਆ ਸੀਗਾ, ਤੇ ਉਹ ਕੰਪਲੀਟ ਕਰਕੇ ਤੇ ਆਪਾਂ ਹੁਣ ਉਧਰ ਨੂੰ ਪਾਲੇ ਚਾਲੇ। ਹੁਣ ਮਿਲਾਉਣੇ ਆ ਤੁਹਾਨੂੰ ਯਾਰ ਨਾਲ ਮਿੱਤਰੋ। ਤੇ ਸੋਹੀ ਦੀ ਵਰਕਸ਼ਾਪ ਦੇ ਵਿੱਚ ਬੈਠੇ ਆ ਚੋਬਰ ਇਕੱਠੇ ਹੋਏ। ਲੋਹਾ ਦਾ ਮਿੱਤਰੋ ਆਹ ਖੜਾ ਰਾਜੇ ਦੇ ਵਿੱਚ ਹੀ।
ਛੇ ਕਰੋੜ ਬਣ ਰਿਹਾ ਸੀ ਉੱਥੇ ਆਪਣੇ ਘਰ ਕੋਲੇ।
ਕਿੱਥੇ ਓਏ? ਕਿਵੇਂ ਓਏ?
ਉਹ ਸਿੱਧੀ ਕਰਦੇ ਸੀ ਕਿੱਲੀ, ਮੈਂ ਤਾਂ ਕਿਹਾ ਮੈਂ ਫੜ ਕੇ ਰੱਖ, ਮੈਂ ਉੱਤੇ ਚਾਹੂ ਮਾਰਦਾ ਡਰਾਵਲ। ਉਹਨੇ ਛੱਡਤੀ ਉੱਥੇ, ਉਹ ਜਦੋਂ ਮਾਰਿਆ ਮੈਂ ਬੁੜਕ ਕੇ ਇੱਥੇ ਵੱਜਣੀ ਹੈ ਕਿੱਲੀ।
ਕੀ ਫੜ ਕੇ ਰੱਖਾਂ? ਗੱਲ ਪੂਰੀ ਪੂਰੀ ਕਰਿਆ ਕਰ, ਕੀ ਫੜ ਕਹਿੰਦਾ ਮੈਂ ਕਿਹਾ ਫੜ ਕੇ ਰੱਖ।
ਕਿੱਲੀ ਇਹਨੂੰ ਦੱਸਤਾ ਪਹਿਲਾਂ, ਤੂੰ ਹੁਣ ਸਟਾਰਟ ਹੀ ਵੀਡੀਓ ਬਾਅਦ ਚ ਕਰੀ ਹੈਗਾ ਯਾਰ।
ਵਾਹ, ਗੱਲ ਵਿੱਚੋਂ ਤੂੰ ਵੀਡੀਓ
ਅੱਧੀ ਤੂੰ ਤੂੰ ਐ ਉਹ ਕਰਦਾ ਹੈ।
ਕੀ ਹੁੰਦੇ ਆ?
ਉਹ ਪੰਪ ਪੰਪ ਲੈਂਦਾ ਇਹ, ਸਟੀਲ ਬੁੱਕੀ ਵਾਲੇ ਲੈਂਦਾ ਨਾਲੇ।
ਪੰਪ।
ਹੂੰ।
ਆਹ ਟਰਾਫੀ ਮਿੱਤਰੋ ਕੱਲ ਲੱਕੀ ਲੈ ਕੇ ਆਇਆ ਨਾ, ਲੱਕੀ ਨਹੀਂ ਯਾਰ ਆਹ ਲੈ ਕੇ ਆਇਆ।
ਹਾਂ,
ਲੱਕੀ ਤਾਂ ਚੱਲ ਬੈਠਾ ਸੀ, ਯੋਗਦਾਨ ਵੈਸੇ ਤੇਰਾ ਵੀ ਹੈ।
ਪ੍ਰੋਡਕਟ ਲਾਉਂਦਾ ਸੀ।
ਕਿੰਨਾ ਟਾਈਮ ਲੱਗ ਗਿਆ ਫਿਰ ਲੱਕੀ ਇੱਥੋਂ ਤੱਕ ਪਹੁੰਚਣ ਵਾਸਤੇ ਆ ਇਹਦੇ ਖਾਤਰ?
ਤਿੰਨ ਸਾਲ ਲੱਗ ਗਏ, ਵੇਖ ਲਾ।
ਤਿੰਨ ਸਾਲ ਲੱਗ ਗਏ, ਤਿੰਨ ਸਾਲ ਹੋ ਗਏ ਉਹਦੇ ਨੂੰ ਚਾਬੀਆਂ ਪਾਨਿਆਂ ਦੇ ਖੇੜੇ
ਮੈਂ ਕਈਆਂ ਦੇ ਮੂੰਹੋਂ ਸੁਣਿਆ ਸੀ ਬਾਈ, ਪੰਦਰਾਂ ਪੰਦਰਾਂ ਸਾਲ ਅਸੀਂ ਟਰਾਫੀ ਦਾ ਮੂੰਹ ਨਹੀਂ ਦੇਖਿਆ ਕਈਆਂ ਬੰਦਿਆਂ ਤੋਂ। ਮੈਂ ਵੀ ਕਹਿ ਬਾਈ, ਤਿੰਨ ਸਾਲ ਅਸੀਂ ਵੀ ਨਹੀਂ ਦੇਖਿਆ, ਅਸੀਂ ਵੀ ਨਹੀਂ ਦੇਖਿਆ ਸੀ।
ਕਰਤਾ ਕਲੱਚ, ਕਰਤਾ ਕਲੱਚ।
ਹੋਰ
ਤੇ ਯਾਰ ਹੋਰ ਗੱਲਾਂ ਹੀ ਗੱਲਾਂ ਲੱਕੀ, ਇਹਦਾ ਜਿਵੇਂ ਕਹਦੇ ਇੱਥੇ ਵੱਧ ਸੋਹਣੀ ਲੱਗਦੀ ਆ।
ਨਹੀਂ, ਇੱਥੇ ਰੱਖਦੇ।
ਤੇ ਹੈ ਓਏ ਇਹਨੂੰ ਇਹਨੂੰ ਜਿਹੜੇ ਕਹਿੰਦੇ ਸੀ ਕਬਾੜ ਚੱਲਣਾ ਨਹੀਂ,
ਹਾਂ, ਹੁਣ ਦੱਸੋ।
ਹੁਣ ਮਾੜਾ ਜਿਹਾ ਉਹਨਾਂ ਬਾਰੇ ਦੱਸ, ਇਹ ਉਹਨਾਂ ਦਾ ਬਣਿਆ ਕੀ ਹੋਊ?
ਯਾਰ ਜਦੋਂ ਆਪਣੀ ਨੀਤ ਸਿੱਧੀ ਆ ਤੇ ਰੱਬ ਬਾਈ ਦੇਖੇ ਨਾ, ਉਦੋਂ ਫਿਰ ਕੁਝ ਵੀ ਚੱਲ ਸਕਦਾ।
ਹਾਂ,
ਮਿੱਟੀ ਨੂੰ ਸੋਨਾ ਬਣਾਉਂਦਾ ਰੱਬ ਦਾ ਕਿ ਨਹੀਂ?
ਲੋਕ ਕਹਿੰਦੇ ਸੀ ਵੀ ਕਬਾੜ ਚੋਂ ਲਿਆ ਕੇ ਕਬਾੜ ਚੱਲਣਾ ਨਹੀਂ, ਤੇ ਉਹ ਬੰਦਿਆਂ ਨੇ ਵੀ ਮੈਨੂੰ ਲੱਗਦਾ ਟਰਾਫੀ ਚੱਕੀ ਨਹੀਂ ਹੋਣੀ ਕਿਤੋਂ ਹਲੇ ਤੱਕ। ਤੇ ਇੱਧਰ
ਉਹ ਬੰਦਿਆਂ ਨੇ ਵੀ ਸਟੋਰੀਆਂ ਪਾਈਆਂ ਹੁਣ, ਕਹਿੰਦੇ ਬਾਈ ਵਧਾਈਆਂ ਤੈਨੂੰ।
ਹੈਂ ਅੱਛਾ, ਇਹ ਫਿਰ ਐ ਹੋ ਗਿਆ ਕਿਤੇ ਬਹਿੰਦੀ ਗੰਗਾ ਚ ਹੱਥ ਜਾਂਦੇ ਜਾਂਦੇ ਧੋਈ ਲੈਨੇ ਆ ਓਏ, ਕਹੀ ਦਈਏ।
ਹਾਂ, ਉਦਣ ਕਹਿੰਦੇ ਉਦਣ ਕਈ ਚੀਕਾਂ ਮਾਰਦੇ ਸੀ ਜਿੱਦਣ ਇਹ ਖੜਿਆ ਸੀ, ਤੇ ਅੱਜ ਚੀਕਾਂ ਕਢਾ ਦਿੱਤੀਆਂ ਇਹਨੇ ਫਿਰ ਉਹਨਾਂ ਦੀਆਂ, ਕਿ ਹੁਣ ਮਾਰੋ ਚੀਕਾਂ।
ਅੱਛਾ, ਹੁਣ ਹੁਣ ਵਧਾਈਆਂ ਦਿੰਦੇ ਆ। ਠੀਕ ਹੈ। ਇਹ ਕਹਿਣਾ ਬਾਈ ਸੋਈ ਕਿਵੇਂ ਕਹਿਣਾ
ਆਪਾਂ ਤਾਂ ਉਹੀ ਕਹਿਣਾ। ਹਾਂਜੀ, ਮੈਂ ਪ੍ਰਮੋਸ਼ਨ ਕਰਦੇ ਵੀਰੇ ਆਪਣੀ ਦੁਕਾਨ ਦੀ।
ਬਾਈ? ਤੁਹਾਡਾ ਮਿਸਤਰੀ ਫੋਨ ਹੀ ਨਹੀਂ ਚੱਕਦਾ ਬਾਅਦ ਚ ਤੇਰਾ।
ਨਾ ਆਪਾਂ ਆਪਾਂ ਚੱਕਾਂਗੇ ਨਾ ਖੁਦ ਆਪਾਂ ਯਾਰ, ਤੈਨੂੰ ਪਤਾ ਆਪਾਂ ਨਹੀਂ ਫੋਨ ਚੱਕਣ ਹਟਦੇ।
ਬਸ ਠੀਕ ਹੈ। ਤੇ ਅੱਜ ਕਹਿੰਦੇ ਬਾਈ ਸੋਹੀ ਦੇ ਗਰਾਜ ਦੇ ਵਿੱਚ
ਈਗਲ ਤੇ ਡੈਨਲ ਤੇ ਕ੍ਰੋਕੋ ਕੋਕੋਡਾਇਲ ਪਹੁੰਚੇ ਨੇ।
ਕਰੋਪੋੜਾ ਚਲੋ ਕੱਕਾ ਅੜ ਜਾਂਦਾ ਕਈ ਵਾਰੀ, ਕੋਈ ਇਹੋ ਜਿਹੀ ਗੱਲ ਨਹੀਂ ਹਨਾ।
ਕੋਕੋਡਾਇਲ, ਹਾਂ, ਕੋਕੋਡਾਇਲ ਹੀ ਕਹਿੰਦੇ ਆਪਾਂ ਇਹਨੂੰ। ਥੋੜਾ ਜਿਹਾ ਇਹਦਾ ਜਿਹੜਾ ਉਹ ਨਹੀਂ ਹੁੰਦਾ, ਇੱਕ ਤਾਂ ਨਾਂ ਹੁੰਦਾ ਆਪਣਾ ਵੀ ਨਾਂ, ਹੁਣ ਜਿਵੇਂ ਇੱਕ ਤਾਂ ਰੀਜਨਲ ਹੈ, ਹੁਣ ਮੇਰਾ ਨਾਂ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਕੀ ਹੈ, ਉਹੀ ਕਹਿੰਦੇ ਆ ਤੁਸੀਂ, ਉਹੀ ਗੱਲ ਇਹਦੀ, ਇਹਦਾ ਨਾਂ ਕਰੋਕੋਡਾਇਲ ਆ।
ਕੱਲ ਕਮੈਂਟਰੀ ਵਾਲਾ ਕਹਿੰਦਾ ਕਹਿੰਦਾ ਕਿਹੜਾ ਕ੍ਰੋਕੋਡਾਈਲ ਕਿੱਥੇ ਰਹਿ ਗਿਆ, ਮੈਂ ਕੋਲੇ ਖੜਾ। ਮੈਂ ਕਿਹਾ ਬਾਈ ਪਾਣੀ ਚ ਲੇਟੇ ਜੇ ਲਾਈ ਜਾਂਦਾ।
ਠੰਡਾ ਵੀ ਹੈ, ਮੈਂ ਕਿਹਾ ਜੇ ਖੜ ਜਾ ਨਹਾ ਕੇ ਹੈ ਉਹਦਾ ਕੋਕੋਡਾਇਲ, ਕ੍ਰੋਕੋਡਾਇਲ ਊਂ ਪੱਕਾ ਨਾ ਕੱਚਾ ਨਾ ਕੋਕੋਡਾਇਲ
ਤੇ ਫਿਰ ਇਹਦਾ ਕੱਚਾ ਨਾਂ ਕੀ ਆ? ਕੱਚਾ ਨਾਂ ਕੀ ਹੈ? ਕੋਕੋਡੈਲ। ਕੋਕੋਡੈਲ।
ਹੈ ਹੈ।
ਇਧਰਲੇ ਪਾਸੇ ਸੋਹੀ ਕਹਿੰਦੇ ਮਿੱਤਰੋ ਟਰਾਫੀ ਨੱਪੀ ਜਾਂਦਾ ਚੋਬਰਾਂ ਦੀ, ਉਹ ਭੱਜ ਗਿਆ ਲੈ ਕੇ ਟਰਾਫੀ ਆ ਆਉਂਦਾ।
ਫੜੇ ਫੜੀ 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 ਨਹੀਂ ਪਾ ਦੇਣੀ ਸੀ।
ਇਹਨੂੰ ਸਮਝਾਣਾ ਕਿ ਤਿੰਨ ਤਿੰਨ ਸਾਲ ਲੱਗ ਗਏ।
ਆਣਾ ਆਪਣੇ ਨਾਲ ਹੀ ਸੀ ਮੁੰਡਾ ਕਹਿੰਦਾ
ਨਹੀਂ, ਤਿੰਨ ਸਾਲ ਲੱਗ ਗਏ।
ਇਹਦਾ ਨਾਲ ਆ, ਨਾਲ ਆ ਬਾਲੇ ਟਾਈਮ ਦਾ ਇਹ ਸੱਤ ਸੌ ਇਕਤਾਲੀ ਦਾ ਜੋ ਪਹਿਲਾ ਟੋਚਨ ਸੀ ਉਦੋਂ ਦਾ ਨਾਲ ਆ।
ਅੱਛਾ, ਨਾਲ ਆ। ਅੱਛਾ
ਟਾਇਰ ਲੈ ਕੇ ਆਇਆ ਸੀ ਸਪੈਸ਼ਲ ਇਹ ਕਿਸੇ ਦੇ ਖੋਲ ਕੇ ਨਹੀਂ।
ਠੀਕ ਹੈ। ਅੱਛਾ ਠੀਕ ਹੈ। ਕਿਸੇ ਕੋਲ?
ਉਦੋਂ ਆਹ ਟਾਇਰ ਇੱਕਦਮ ਬੈਨ ਕਰਤੇ ਮੇਲਿਆਂ 'ਚ, ਕਹਿੰਦੇ ਛੋਟੇ ਪਾਉ, ਫਿਰ ਇਹ ਲੈ ਕੇ ਆਇਆ ਸੀ।
ਅੱਛਾ ਠੀਕ ਹੈ, ਛੋਟੇ ਟਾਇਰ। ਮਿੱਤਰੋ ਕਹਿੰਦੇ ਚੋਬਰਾਂ ਨੇ ਟਰੈਕਟਰ ਕਰਤੇ ਜਮਾ ਸਿੱਧੇ ਤੇ ਪਿੰਡ ਵਾਲੇ ਰੂਟ ਤੇ ਆਪਣੇ ਵਾਲੇ ਤੇ ਪਾਲੇ, ਤੇ ਉੱਥੋਂ ਫਿਰ ਆਪਾਂ ਚੱਲ ਪਏ ਸੀਗੇ ਚਾਹ ਚੂ ਪੀ ਕੇ ਯਾਰ ਸੋਹੀ ਕੋਲੋਂ ਕਹਿੰਦੇ ਫਿੱਟ ਹੋਏ ਕੋਈ ਗੱਭਰੂ। ਤੇ ਹੁਣ ਮਿਲਦੇ ਆ ਤੁਹਾਨੂੰ ਅੱਗੇ। ਆਂਦਾ ਕਹਿੰਦੇ ਮਿੱਤਰੋ ਗੈਂਗ ਵੈਂਗ ਸਾਰਾ ਚੋਬਰ ਨਾਲ ਹੀ ਬੰਨੀ ਫਿਰਦਾ ਸਾਰਾ ਕੁਛ।
ਆ ਸਿੱਧਾ ਹੀ ਜਾਣਾ ਹੁਣ ਤੂੰ ਭਦੌੜ ਬਾਜਾ ਖਾਨਾ।
ਬਾਏ। ਹਾਂ ਜਮਾ ਸਿੱਧੇ ਹੀ ਆ। ਚੰਗਾ ਚੱਲ ਬਾਏ।
ਓਕੇ ਜੀ, ਓਕੇ, ਬਹੁਤ ਬਹੁਤ ਧੰਨਵਾਦ।
ਬਾਏ ਕਹਿੰਦੇ ਹੁੰਦੇ ਆ ਨਾ, ਗੁੱਡ ਨਹੀਂ ਕਹਿੰਦੇ ਹੁੰਦੇ ਨਾ, ਕੱਲੀ ਬਾਏ ਕਹਿੰਦੇ ਹੁੰਦੇ ਆ। ਆ ਕਿੰਨੇ ਟਾਈਮ ਦਾ ਕੰਮ ਆ
ਇਹ ਇੱਕ ਮਿੰਟ ਚਾਲੀ ਸਕਿੰਟ।
ਇਹ? ਮੈਂ ਨਾ ਹਜੇ ਵੀ ਤੱਤਾ ਪਿਆ ਜਗਾੜੋ ਇੱਥੋਂ ਤਾਂ।
ਇਹ ਕੱਲ ਦਾ ਗਰਮੀ ਹੈ।
ਇਹ ਗਰਮੀ ਰਹਿੰਦਾ।
ਇਹ ਗਰਮੀ ਹੈ ਕਰਦਾ। ਲੈ ਵੀ ਹੁਣ ਚੱਲਿਆ ਚੋਬਰ ਗੱਭਰੂ।
ਆ ਰੱਖ ਲਾ ਇੱਥੇ।
ਮਿੱਤਰੋ ਗਰਾਊਂਡ 'ਚ ਪਹੁੰਚ ਗਏ।
ਮਾਰ ਦੇ
ਕਰਸੀ ਲੱਖ ਦੀ ਲਾਹਣਤ ਆ ਤੇਰੇ ਤੇ ਓਏ। ਪਹਿਲੀ ਵਾਰ ਤੈਨੂੰ ਮੈਂ ਵੀਡੀਓ 'ਚ ਲੈ ਰਿਹਾ ਤੇ ਪਹਿਲੀ ਮੁੱਕੀ ਮਾਰੀ ਉਹ ਵੀ ਬਾਹਰ।
ਮੇਰੇ ਵੀਰੋ, ਗਰਾਊਂਡ ਪਿੰਡ ਉੱਗਾ ਕੇ ਵਿਖੇਗੀ ਉੱਗੀ ਪਈ ਆ, ਉਹ ਕਰੋ ਕਿਰਪਾ ਮਾੜੀ ਜੀ
ਐ ਇਹ ਭਾਣੇ ਪਲੇਅਰ ਆ ਸਾਡੇ ਯਾਰ।
ਆ ਦੇ।
ਬਾਈ ਰਿਕਾਰਡਿੰਗ ਪਾਤੀ ਗਰੁੱਪ 'ਚ।